ਭਾਈ ਏਦਾਂ ਮੇਰਾ ਨਾਮ ਸੋਨੂ ਸਡਾਣਾ ਜੀ ਗੱਲ ਏਦਾਂ ਭਾਈ, ਇਹ ਗੱਡੀ ਇੱਥੇ ਨਾ ਪੁੱਲ ਦੀ ਹਾਈਟ ਹੈਗੀ ਛੋਟੀ ਇਹ ਗੱਡੀ ਤੇ ਦੂਰੋਂ ਦੇਖੋ ਨਾ ਪਤਾ ਨਹੀਂ ਲੱਗਦਾ ਕਿ ਇਹ ਗੱਡੀ ਲੰਘ ਜੇਗੀ ਨਹੀਂ।
ਬਾਈ ਜੀ ਕੀ ਨਾਮ ਨਾਮ ਕੀ ਆਪਣਾ ਬਾਈ ਜੀ ਕੀ ਗੱਲ ਕੀ ਹੋਈ ਹੈ? ਹੂੰ ਜੀ
ਉਹ ਨਿਕਲ ਗਿਆ ਅੱਗੇ ਜਾ ਕੇ ਵਿਚਾਰਾ ਫਸ ਗਿਆ, ਤਿੰਨ ਬੰਦੇ ਬੈਠੇ ਸੀ ਗੱਡੀ ਦੇ ਉੱਪਰ। ਉਹ ਬੜੀ ਮੁਸ਼ਕਲ ਭਾਈ ਗੱਡੀ ਦਾ ਸਾਈਡਾਂ ਤੋੜ ਕੇ ਉਹਨਾਂ ਨੇ ਗੱਡੀਆਂ ਦੀਆਂ ਤੇ ਪਤਾ ਕੁਝ ਲੱਗਦਾ ਨਹੀਂ, ਉਹ ਬੜੀ ਮੁਸ਼ਕਲ ਭਾਈ ਬੰਦੇ ਬਚੇ।
ਬਾਈ ਜੀ, ਡਰਾਈਵਰ ਕਿੱਥੇ ਐ ਇਸ ਟਾਈਮ ਵਾਲਾ?
ਡਰਾਈਵਰ ਨੂੰ ਡਰਾਈਵਰ ਇੱਥੇ ਹੀ ਹੈ ਭਾਈ, ਉਹ ਵਿਚਾਰਾ ਘਬਰਾਇਆ ਪਿਆ ਵਾ।
ਤੇ ਇਸ ਵਿੱਚ ਕੀ ਕੀਤਾ ਦੇ ਦਿਓ, ਡੇਢ ਤੋਂ 2 ਘੰਟੇ ਤੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਜਿਹੜਾ ਐਂਬੂਲੈਂਸ ਨੂੰ ਕੋਈ ਆਇਆ ਨਹੀਂ ਅਜੇ ਤੱਕ।
ਨਾ ਨਾ, ਕੋਈ ਵੀ ਨਹੀਂ ਆਇਆ ਭਾਈ ਹਜੇ ਤੱਕ।
ਕਿੱਦਾਂ ਦੇ ਦਿਓ ਕਾਰਗੁਜ਼ਾਰੀ ਪੁਲਿਸ ਦੀ?
ਤੁਹਾਡੇ ਸਾਹਮਣੇ ਹੀ ਹੈ ਭਾਈ, ਸ਼ਹਿਰ 'ਚ ਰੋਜ਼ ਨਵੀਂ ਤੋਂ ਨਵੀਂ ਵਾਰਦਾਤ ਹੋ ਰਹੀ ਹੈ। ਜੇ ਕੋਈ ਪੁਲਿਸ ਦੀ ਹੋਵੇ ਏਦਾਂ ਕਿਸੇ ਕੋਈ ਡਰ ਹੋਵੇ ਕਿ ਏਦਾਂ ਦੇ ਚੋਰੀਆਂ ਚਕਾਰੀਆਂ ਰੋਜ਼ ਨਾ ਨਾ ਹੋਣ ਭਾਈ।
ਬੰਦੇ ਦੇ ਹਾਲਾਤ ਠੀਕ ਨੇ ਹੁਣ ਤਿੰਨਾਂ ਦੇ
ਬੰਦੇ ਦੇ ਉੱਪਰ ਵਾਲੇ ਦੇ ਹਾਲਾਤ ਜਿਹੜੇ ਉੱਪਰ ਬੈਠੇ ਸੀ, ਥੱਲੇ ਵਾਲੇ ਦੇ ਠੀਕ ਆ, ਉੱਪਰ ਵਾਲੇ ਦੇ ਮਾੜੀ ਮੋਟੀ ਲੱਗੀ, ਵੈਸੇ ਬਚਾਅ ਹੋ ਗਿਆ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਕੋਈ।
ਰਾਹਗੀਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਪਹਿਲਾਂ ਵੀ ਡਿਵਾਈਡਰ ਲੱਗਾ ਹੋਇਆ ਸੀ ਤੇ ਉਹ ਟੁੱਟ ਗਿਆ ਸੀ, ਤੋੜਾਇਆ
ਉਹ ਤੁੜਵਾਇਆ ਗਿਆ
ਹਾਂਜੀ ਇਹ 10 ਤੋਂ 15 ਦਿਨ ਪਹਿਲਾਂ ਮੈਨੂੰ ਪਤਾ ਲੱਗਿਆ ਇੱਥੇ ਹੁਣ ਕੌਂਸਲਰ ਸਾਹਿਬ ਹੈਗੇ ਕੋਈ, ਉਹ ਕਹਿੰਦੇ ਸੀ ਮੈਂ ਕਰਵਾ ਦਾਂਗਾ, ਉਹਨਾਂ ਨੇ ਕਿਹਾ ਜ਼ਰੂਰ ਦਿੱਤਾ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਦੀ।
ਗਿਆ, ਇਹ ਟੁੱਟ ਗਿਆ। ਇਹ ਕਿੰਨੀ ਦੇਰ ਹੋ ਗਈ ਉਹ ਡਿਵਾਈਡਰ ਟੁੱਟੇ ਨੂੰ?
ਇਹ ਭਾਈ 20 ਤੋਂ 25 ਦਿਨ ਹੋਈ ਗਏ ਆ ਹਾਂਜੀ, ਮੈਂ ਇੱਥੇ ਗੁਰਦੇਵ ਨਗਰ ਰਹਿੰਦਾ ਜੀ।
ਤੁਸੀਂ ਇੱਥੇ ਲਾਗੇ ਰਹਿੰਦੇ ਹੋ?
ਠੀਕ ਹੈ।
ਨਾਲ ਹੀ।
ਨਾਮ ਕੀ ਆਪਣਾ? ਭਾਜੀ ਇੱਥੇ ਰਹਿੰਦੇ ਹੋ ਤੁਸੀਂ? ਭਾਜੀ ਕੀ ਗੱਲ ਕੀ ਹੋਈ ਦੱਸੋਗੇ?
ਇਹ ਭਾਈ ਉਹ ਪਿਛਲਾ ਪੋਲ ਟੁੱਟਾ ਹੋਇਆ ਨਾ ਪੋਲ ਹੈਗੇ ਭਾਰੇ, ਜਾਂ ਤੇ ਸੈਂਟਰ ਚ ਏਦਾਂ ਲੱਗੇ ਫੇਰ ਵੀ ਪੋਲ ਟੁੱਟੂ।
ਅੱਗੇ ਹੋ ਜਾਓ ਹੂੰ
ਇੱਕ ਇੱਥੋਂ ਹੈਗਾ ਉੱਚਾ, ਅੱਗੇ ਹੈਗਾ ਨੀਵਾਂ ਤਾਂ ਕਰਕੇ।
ਹੂੰ ਕੀ ਅਹ, ਕਿੰਨੇ ਬੰਦੇ ਬੰਦੇ ਸੀਗੇ ਟਰੱਕ ਦੇ ਵਿੱਚ?
ਤਿੰਨ।
ਇਹ ਟਰੱਕ ਕਿੱਥੇ ਜਾ ਰਹੇ ਪਤਾ ਕੁਛ?
ਅਮਰਨਾਥ।
ਤੇ ਅਹ, ਬੰਦੇ ਦੇ ਹਾਲਾਤ ਕਿੱਦਾਂ ਬੰਦਿਆਂ ਦੇ?
ਨਹੀਂ ਠੀਕ ਹੈ।
ਬਚ ਗਏ ਬਚ ਗਏ।
ਤਿੰਨੋਂ ਬੰਦੇ ਸਹੀ ਸੇਫ ਆ? ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀਗਾ?
ਕੋਈ ਨਹੀਂ ਪੁੱਛਿਆ ਜੀ
ਕਿਸ ਤਰ੍ਹਾਂ ਦੇ ਦਿਓ ਇਸ ਚੀਜ਼ ਨੂੰ, ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚਿਆ, ਡੇਢ ਤੋਂ 2 ਘੰਟੇ ਲਾਤੇ ਐਂਬੂਲੈਂਸ ਤੱਕ ਨਹੀਂ ਆਈ ਹਜੇ?
ਐਂਬੂਲੈਂਸ ਨਹੀਂ ਆਈ ਐਂਬੂਲੈਂਸ ਨਹੀਂ ਆਈ ਮਹਾਰਾਜ ਆਈ ਨਹੀਂ ਮੋਟਰਸਾਈਕਲਾਂ ਤੇ ਲੈ ਕੇ ਗਏ।
ਉਹ ਜਿਹੜੇ ਬੰਦੇ ਪ੍ਰਾਈਵੇਟ ਗੱਡੀ ਲੈ ਕੇ ਮੋਟਰਸਾਈਕਲਾਂ ਤੇ। ਕਿਸ ਤਰ੍ਹਾਂ ਦੇ ਦਿਓ ਪੁਲਿਸ ਦੀ ਨਾਕਾਮੀ ਨੂੰ ਇੱਥੇ?
ਭਾਜੀ ਕੀ ਕਹਿ ਸਕਦੇ, ਲੋਕਾਂ ਨੂੰ ਪਤਾ ਹੀ ਆ।
ਤੁਸੀਂ ਦੇਖ ਰਹੇ ਹੋ Live Punjabi TV.